ਆ ਖਾਕੀ ਨੀਕਰ ਦਾ ਪੇਚਾ ਫੇਰ ਕੇ ਆ ਕਹਿੰਦੇ ਭੱਗ ਨਾਲ ਪੈ ਗਿਆ ਤੇ ਖਾਕੀ ਨੀਕਰੇ ਟੰਗੀ ਪਈ ਆ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਵਾਲੇ ਮੋਰਚੇ ਦੇ ਵਿੱਚ ਜਿਹੜੇ ਗੱਲ ਸਮਝ ਗਏ ਉਹਦਾ ਕਮੈਂਟ ਕਰ ਦਿਓ ਜਿਹੜੇ ਨਹੀਂ ਸਮਝੇ ਉਹ ਪੂਰਾ ਨਾਹਰਾ ਸੁਣ ਲਓ ਕਹਿੰਦੇ ਖਾਕੀ ਕੱਛਾ ਪੈਨ ਨਹੀਂ ਦੇਣਾ ਸੰਗੀ ਵੀ ਸੀ ਰਹਿ ਨਹੀਂ ਦੇਣਾ ਹੁਣ ਤਾਂ ਗੱਲ ਸਮਝ ਆ ਗਈ ਜੇ ਸਮਝ ਆ ਗਈ ਤਾਂ ਫਿਰ ਸਨੇਹਾ ਲਾ ਦਿਓ 10 ਨਵੰਬਰ ਦੇ ਇਕੱਠ ਦਾ ਪੰਜਾਬ ਯੂਨੀਵਰਸਿਟੀ ਵਾਲੇ ਦਾ ਜਿਹੜੇ ਭਰਾਵਾ ਤੋਂ ਨਹੀਂ ਵੀ ਪਹੁੰਚਿਆ ਜਾਣਾ ਉਹ ਵੀ ਸਨੇਹਾ ਜ਼ਰੂਰ ਲਾ ਦਿਓ ਯਾਰ ਤੇ ਜਿਵੇਂ ਗਿੱਪੀ ਗਰੇਵਾਲ ਕਹਿੰਦਾ ਨਾ ਅਸੀਂ ਅੱਕੇ ਬੈਠੇ ਆ ਜਮਾਉਣਾ ਛੱਡ ਦਿਓ ਇਹ ਖਾਕੀ ਨਿੱਕਰ ਵਾਲੇ ਤੁਸੀਂ ਵੀ ਸੁਣ ਲਓ ਜਿ ਮਾਉਣਾ ਛੱਡਦੇ ਹੋ ਹੁਣ ਕੀਤਾ ਕੀ ਆ ਖਾਕੀ ਨਿੱਕਰ ਵਾਲਾ ਨੇ ਉਹਦੇ ਗੌਰ ਕਰ ਲਿਓ ਅਸੀਂ ਜਦੋਂ 47 ਚੁੱਜੜਿਆ ਨਾ ਸਾਡੇ ਕੋਲ ਇੱਕੋ ਇੱਕ ਨਿਸ਼ਾਨੀ ਲੈ ਕੇ ਆਈ ਸੀ ਅਸੀਂ ਉਧਰੋਂ ਲਾਹੌਰ ਦੇ ਵਿੱਚੋਂ ਕਿਹੜੀ ਸੀ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦਾ ਸਿਰਾ ਤੇ ਹੁਣ ਅਗਲੇ ਸਿਰ ਵੱਢ ਕੇ ਲਜਾਣ ਨੂੰ ਫਿਰਦੇ ਆ ਐ ਕਿਵੇਂ ਵੱਢਣ ਦੇ ਦੇਣਗੇ ਤੁਸੀਂ ਉਹ ਤੋਂ ਯਾਰ ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਸੈਂਟਰਾਂ ਨੂੰ ਮਤ ਕੌਣ ਦਿੰਦਾ ਉਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਕੋਈ ਵੀ ਬੰਦਾ ਜਦੋਂ ਕੀ ਆ ਨੇੜੇ ਲਾਉਣਾ ਹੋਵੇ ਨਾਲ ਲਾਉਣਾ ਹੋਵੇ ਤਾਂ ਉਹਨੂੰ ਪੁਲਿਸ ਕੇ ਪੁਚਕਾਰ ਕੇ ਜਾਂ ਪਿਆਰ ਨਾਲ ਨਾਲ ਲਾਇਆ ਜਾ ਸਕਦਾ ਤੇ ਰਹਿੰਦੇ ਹੁੰਦੇ ਤਾਂ ਉਹੀ ਅਥਰੇ ਨੇ ਆ ਹੁਣ ਥੋੜਾ ਪੇਚਾ ਪੈ ਕੇ ਹਟਿਆ ਪਹਿਲਾਂ ਉਦੋਂ ਗੋੜਨੀਆਂ ਲੱਗੀਆਂ ਨਹੀਂ ਉਦੋਂ ਥੁੱਕ ਕੇ ਚਟਿਆ ਕੇ ਨਾ ਚਟਿਆ ਫਿਰ ਤੁਸੀਂ ਫਿਰ ਤਿੱਥੇ ਤੁਹਾਡੀਕਦੇ ਰਹਿੰਦੇ ਹੋ ਮਾਫੀਆਂ ਮੰਗਣ ਵਾਸਤੇ ਕਿ ਸਾਡੀ ਗੱਲ ਸਮਝ ਨਹੀਂ ਪਈ ਜੀ ਸਾਨੂੰ ਮਾਫ ਕਰ ਦਿਓ 122 23 ਸਾਲ ਦੀ ਕੀ ਹੈ ਲੈਗਸੀ ਆ ਸਾਡੀ ਗੋਰਿਆਂ ਨੇ ਵੀ ਉਹਦੇ ਵਿੱਚ ਕੀ ਹੈ ਹੱਕ ਦਿੱਤਾ ਸੀ ਜਿਹੜੇ ਕਿ ਇੰਗਲੈਂਡ ਵਾਲੇ ਗੋਰੇ ਸੀ ਆ ਸਾਡੇ ਵਾਲੇ ਭੂਰੇਆਂ ਨੂੰ ਪਤਾ ਨਹੀਂ ਅਕਲ ਕਦੋਂ ਆਊਗੀ ਭੂਰੇ ਅੰਗਰੇਜ਼ਾਂ ਦੀ ਮੈਂ ਗੱਲ ਕਰਦਾ ਜਿਹੜਾ ਨੂੰ ਗੋਰਿਆਂ ਨੂੰ ਤੋੜ ਕੇ ਆਪ ਕੁਰਸੀ ਦੇ ਕਾਬਜ ਹੋਏ ਆ ਅੱਜ ਮੈਂ ਕਹਣਾ ਪੰਜਾਬ ਚੋਂ ਆਵਾਜ਼ ਵੱਜ ਜੇ ਨਾ ਹਾਂਜੀ ਕੀ ਆ ਹਲਕੇ ਕੀ ਆ ਵਧਾਉਣੇ ਆ ਪਾ 117 ਹਲਕੇ ਆ ਵੀ ਐਮਐਲਏ ਹੋਰ ਵਧ ਚੁਣੇ ਜਾਣ ਜਨਸੰਖਿਆ ਵਾਦ ਕੀ ਕੰਸੀਕੁਐਂਸੀਆਂ ਵਧਾ ਦਈਏ ਮੈਂ ਗਰੰਟੀ ਕਰਦਾ ਸਾਰੇ ਦੇ ਸਾਰੇ ਜਿਹੜੇ ਲੋਥਾਂ ਨੇ ਸਾਰੇ ਆ ਕੇ ਕੀ ਆ ਧਰਨਿਆਂ ਦੇ ਉੱਤੇ ਮੂਰੇ ਹੋ ਕੇ ਲੱਗਣਗੇ ਪਰ ਤੁਹਾਨੂੰ ਐਡੀ ਸੂਹ ਹੈ ਨਹੀਂ ਯਾਰ ਵੀ ਪਹਿਲਾਂ ਨਾਲੋਂ ਸਟੂਡੈਂਟ ਕੀ ਆ ਹਜ਼ਾਰਾਂ ਚੋਂ ਲੱਖਾਂ ਦੇ ਵਿੱਚ ਸਟੂਡੈਂਟ ਹੋ ਗਏ ਆ ਹੁਣ ਤੁਹਾਨੂੰ ਸੈਨੇਟਰ ਮੈਂਬਰ ਵਧਾਉਣੇ ਚਾਹੀਦੇ ਸੀਗੇ ਘਟਾਉਣੇ ਚਾਹੀਦੇ ਸੀ ਤੁਸੀਂ ਕੀ ਆ 90 ਦੇ ਵਿੱਚੋਂ ਵੀ ਘਟਾ ਕੇ 31 ਤੇ ਲਏ ਪਰ ਹਾਂ ਕਿਉਂਕਿ ਤੁਹਾਨੂੰ ਪਤਾ ਕਿ ਤੁਹਾਨੂੰ ਕੀ ਆ ਵੋ ਕਿ ਵੋਟਾਂ ਤੋਂ ਮੇਰੇ ਖਿਆਲ ਚ ਮੋਦੀ ਉਹੀ ਡਰਨ ਲੱਗੇ ਅਗਲੀਆਂ ਵੋਟਾਂ ਸ਼ਾਇਦ ਪੈਣ ਨਹੀਂ ਨਾ ਦੇਵੇ ਆ ਕੱਲ ਰਾਹੁਲ ਗਾਂਧੀ ਨੇ ਜਿਹੜਾ ਕੀ ਐਕਸਪੋਜ਼ ਕੀਤਾ ਨਾ ਸਾਰਾ ਕੁਝ ਉਹ ਸਾਰਾ ਕੁਝ ਹੀ ਨੰਗਾ ਹੋਗਾ ਵੀ ਕਿਵੇਂ ਹਰਿਆਣੇ ਚ 25 ਲੱਖ ਵੋਟਰ ਕਹਿੰਦੇ ਜਾਲੀ ਸੀ ਇਸੇ ਕਰਕੇ ਵੋਟ ਰਾਜ ਤੋਂ ਮੇਰੇ ਖਿਆਲ ਚ ਮੋਦੀ ਸਾਹਿਬ ਭੱਜ ਰਹੇ ਹੋ ਤੇ ਸਰਕਾਰ ਨੂੰ ਵੀ ਮੈਂ ਇਹੀ ਗੱਲ ਕਹਿੰਦਾ ਸਰਕਾਰ ਵਾਲੇ ਹੁਣ ਕੀ ਕਹਿੰਦੇ ਆ ਸਾਡਾ ਮੁੱਖ ਮੰਤਰੀ ਵੀ ਕੀ ਕਹਿੰਦਾ ਕਹਿੰਦਾ ਹਾਂਜੀ ਅਸੀਂ ਕੋਰਟ ਜਾਵਾਂਗੇ ਕੇਸ ਕਰਾਂਗੇ ਪਹਿਲਾਂ ਕੀ ਇਹ ਕੇਸ ਕਰਕੇ 78 ਨਾ ਅਸੀਂ 80 ਧਾਰਾ ਦੇ ਸਿਰ ਚ ਸਵਾਹ ਪਈ ਆ ਪਹਿਲਾਂ ਕੀ ਮਿਲ ਗਿਆ ਸਾਨੂੰ ਅਗਲੇ ਆਪ ਦੀ ਸਿੰਡੀਕੇਟ ਬਣਾ ਕੇ ਕੀ ਆ ਪੂਰੇ ਕਾਬਜ ਹੋ ਜਾਣਗੇ ਅਸੀਂ ਕੋਰਟਾਂ 'ਚ ਧੱਕੇ ਖਾਂਦੇ ਤੁਰੇ ਫਿਰਾਂਗੇ ਐ ਨਹੀਂ ਪਤਾ 20-25 ਸਾਲਾਂ ਨੂੰ ਕਿਤੇ ਗੱਲ ਤੋਰਨੀ ਆ ਫੇਰ ਕਹਿਣਗੇ ਚੰਗਾ ਭਲਾ ਪ੍ਰਬੰਧ ਚੱਲੀਦਾ ਜਾਂਦਾ ਜੀ ਜਿਵੇਂ ਕੀ ਆ BBMP ਵਾਲਾ ਮਸਲਾ ਹੋਇਆ ਪਹਿਲਾਂ ਪਾਣੀ ਵਾਲੇ ਮਸਲੇ ਤੇ ਸਾਡੇ ਨਾਲ ਆਹੀ ਕੁਝ ਹੋਇਆ ਇਹ ਕੋਰਟਾਂ ਦੇ ਮਸਲੇ ਨਹੀਂ ਹੈਗੇ ਇਹ ਸੜਕਾਂ ਦੇ ਮਸਲੇ ਆ ਸੜਕਾਂ ਤੇ ਆ ਕੇ ਨਿਭਣਗੇ ਇਹ ਸਿਆਸੀ ਮਸਲੇ ਨੇ ਤੇ ਤੁਹਾਡੇ ਕੋਲ ਤਾਂ ਮੌਕਾ ਹੀ ਬੜਾ ਵਧੀਆ ਸਾਰੀਆਂ ਪਾਰਟੀਆਂ ਵਾਲਿਆਂ ਕੋਲੇ ਕਿ ਤੁਸੀਂ ਸੋ ਕਾਲਡ ਪੰਜਾਬ ਦੇ ਕੀ ਆ ਆਪ ਦੇ ਆਪ ਨੂੰ ਲੀਡਰ ਕਹਾਉਣੇ ਹਾਲਾਂਕਿ ਸਾਰੇ ਕੀ ਐ ਇਸ ਨਖਿਤ ਪੁਣੇ ਦੇ ਵਿੱਚ ਇਸ ਨਲੈਕੀ ਦੇ ਵਿੱਚ ਸ਼ਾਮਲੋਂ ਜਿਹੜੇ ਐਕਸ-ਆਫੀਸਰਾਂ ਮਾਕੇ ਕੀ ਐ ਮੈਂਬਰ ਹੁੰਦੇ ਆ ਨਾ ਜਾਂ ਜਿਹੜੇ 2 ਐਮਐਲਏ ਜਾਂ ਮਿਨਿਸਟਰ ਆਪਣਾ ਮਾਕੇ ਮੈਂਬਰ ਹੁੰਦਾ ਕੋਈ ਵੀ ਜਾ ਕੇ ਕੀ ਐ ਪਿਛਲੀਆਂ ਮੀਟਿੰਗਾਂ 'ਚ ਅੱਜ ਤੱਕ ਕਦੇ ਗਿਆ ਨਹੀਂ 2010 ਤੋਂ ਬਾਅਦ ਨਾ ਦਾ ਬਦਲ ਕੇ ਲਾਣੇ 'ਚ ਕੋਈ ਬੰਦੇ ਨੇ ਕਿਸੇ ਮੁੱਖ ਮੰਤਰੀ ਨੇ ਮਾਕੇ ਸਿੰਡੀਕੇਟ ਦੀ ਕੋਈ ਮੀਟਿੰਗ ਅਟੈਂਡ ਕੀਤੀ ਹੋਵੇ ਨਾ ਉਹਦੋਂ ਵਾਰ ਕੈਪਟਨ ਮਰਿੰਦਰ ਸਿੰਘ ਉਹਦਾ ਵਿਚਾਰਾ ਹੁਣ ਕੀ ਐ ਕਿਨੇ 3 ਸਾਲਾਂ ਬਾਅਦ ਪਟਿਆਲੇ 'ਚ ਬੜਿਆ ਉਹਦੀ ਲੋਕਚਾਅ ਮਨਾਈ ਜਾਂਦੇ ਆ ਫਿਟ ਲਾਂਤ ਆ ਜੀ ਮੇਨ ਕਲਾਬੀ ਹੈ ਜਦੋਂ ਦੇ ਬਣੇ ਹੈਗੇ 4 ਸਾਲ ਇਹਨਾਂ ਦੇ ਟੱਪ ਗਏ ਇਹਨਾਂ ਚੋ ਵੀ ਕੋਈ ਬੰਦਾ ਉਸ ਮੀਟਿੰਗ ਦੇ ਵਿੱਚ ਕੀ ਹੈ ਸ਼ਾਮਲ ਨਹੀਂ ਹੋਇਆ ਜਿਹੜੀਆਂ ਸਾਲ ਦੇ ਵਿੱਚ ਕੀ ਆ 3-4 ਹੁੰਦੀਆਂ ਨੇ ਮਸਾਂ ਇਹਨਾਂ ਦੀ ਸਰਕਾਰ ਚ ਕਹਿੰਦੇ 8 ਕਮੇਟੀਆਂ ਹੋਈਆਂ ਨੇ ਪਰ ਇਹਨਾਂ ਦਾ ਕੋਈ ਜੀ ਸ਼ਾਮਲ ਨਹੀਂ ਹੋਇਆ ਓਏ ਅਸੀਂ 47 ਦੇ ਝੰਬੇ ਅਜੇ ਤੱਕ ਰਾਤ ਨਹੀਂ ਆਏ 84 ਦੇ ਦਰਦ ਹਜੇ ਤੱਕ ਕੀ ਹੈ ਲੋਕਾਂ ਦੇ ਅੰਦਰੋਂ ਨਿਕਲੇ ਨਹੀਂ ਅਜੇ ਤੱਕ ਤਾਂ ਉਹਦੇ ਕੋਈ ਕੀ ਹੈ ਕਲੋਜ਼ਰ ਰਿਪੋਰਟ ਨਹੀਂ ਆਈ ਜੀ ਨਵੇਂ ਸਾਡੇ ਕੀ ਹੈ ਜ਼ਖਮ ਦੇਣ ਲੱਗ ਗਏ ਗੱਲ ਕਰਨਾ ਨਹੀਂ ਚਾਹੁੰਦੇ ਪਰ ਮੈਂ ਸੰਘ ਨੂੰ ਕਿਉਂ ਖਿਲਾਫ ਹੈ ਗਿਆ ਕਿਉਂਕਿ ਸੰਘ ਦੀਆਂ ਕੀਤੀਆਂ ਸਾਡੇ ਦਿਮਾਗ ਚੋਂ 1978 ਦੇ ਵਿੱਚ ਨਿਰੰਕਾਰੀਆਂ ਦੀ ਜਦੋਂ ਵਿਸਾਖੀ ਵਾਲੇ ਦਿਨ ਕੀਆ ਉੱਥੇ ਜਲੂਸ ਕੱਢਦੇ ਆ ਜਾਣ ਬੁੱਝ ਕੇ ਉਸੇ ਦਿਨ ਰਖਾਇਆ ਨੇ ਜਿਹੜੇ ਦਿਨ ਕੀਆ ਸਿੱਖ ਸੰਗਤਾਂ ਨੇ ਉੱਥੇ ਦਰਬਾਰ ਸਾਹਿਬ ਮੱਥਾ ਟੇਕਣਾ ਵਾਕੇ ਵਿਸਾਖੀ ਵਾਲੇ ਦਿਨ ਹੀ ਉੱਥੇ ਨਿਰੰਕਾਰੀਆਂ ਦਾ ਇਕੱਠ ਕਰਵਾਇਆ ਜਾਂਦਾ ਤੇ ਕਰਾਉਣ ਦੀ ਪਰਮਿਸ਼ਨ ਦੇਣ ਵਾਲਾ ਵੀ ਇੱਕ ਨਿਰੰਕਾਰੀ ਹੁੰਦਾ ਜਿਹੜਾ ਡੀਸੀ ਬਣ ਕੇ ਉੱਥੇ ਬੈਠਾ ਹੁੰਦਾ ਫਿਰ ਜਦੋਂ ਕਾਂਡ ਵਾਪਰ ਜਾਂਦਾ ਤੇ ਫਿਰ ਉਹ ਕਾਂਡ ਦੀ ਸਾਰੇ ਦੀ ਫਿਰ ਕਿਹੜਾ ਬੰਦਾ ਕੀਆ ਪੜਚੋਲ ਕਰਦਾ ਕਿਹੜਾ ਬੰਦਾ ਇਨਵੈਸਟੀਗੇਸ਼ਨ ਕਰਦਾ ਇਕਬਾਲ ਸਿੰਘ ਲਾਲਪੁਰਾ ਜਿਹੜਾ ਅੱਜ ਕੱਲ ਫੇਰ ਕੀਆ ਸੰਗ ਵਾਲੀ ਪਾਰਟੀ ਦੇ ਵਿੱਚ ਤੇ ਗਰਵਚਨ ਜਗਤ ਜਿਹੜਾ ਡੀਸੀਓ ਆਪਦੀ ਕਿਤਾਬ ਦੇ ਵਿੱਚ ਲਿਖ ਕੇ ਗਿਆ ਸ਼ਰੇਆਮ ਦੱਸ ਕੇ ਗਿਆ ਕਹਿੰਦਾ 82 ਦੇ ਵਿੱਚ ਜਦੋਂ ਸੰਤਾਂ ਨੇ ਫਿਰ ਕੀ ਹੈ ਕਹਿੰਦੇ ਮਾਰਚ ਕੱਢਣਾ ਸੀ ਪੰਜਾਬਾ ਕੇ ਅਮਰitsar ਨੂੰ ਧਾਰਮਿਕ ਸ਼ਹਿਰ ਡਿਕਲੇਅਰ ਕਰਵਾਉਣ ਵਾਸਤੇ ਇੱਕ ਵੱਡਾ ਲਾਮਵੰਦੀ ਅੰਦੋਲਨ ਕਰਨਾ ਸੀ ਉਹਦੇ ਬਰਾਬਰ ਫਿਰ ਕੀ ਹੈ ਜਾਣ ਬੁੱਝ ਕੇ ਉਦੋਂ ਮਕੇ ਇੱਕ ਜਲੂਸ ਕੱਢਿਆ ਗਿਆ ਸੀਗਾ ਸ਼ਹਿਰ ਦੇ ਵਿੱਚ ਜਿਹਦੇ ਸੰਗ ਦਾ ਐਮਐਲਏ ਸੀ ਹਰਵੰਸ ਲਾਲ ਖਰਾਨਾ ਜਿਹੜੇ ਨੇ ਫਿਰ ਕੀ ਹੈ ਬੀੜੀਆਂ ਜਿਹੜੀਆਂ ਸੀਗੀਆਂ ਮੰਡਲ ਬੰਨ ਵੰਨ ਕੇ ਡਾਂਗਾਂ ਦੇ ਉੱਤੇ ਤੇ ਉੱਥੇ ਫਿਰ ਪੁਠੇ ਨਾਰੇ ਲਾਏ ਸੀਗੇ ਜਾਣ ਬੁੱਝ ਕੇ ਤੰਬਾਕੂ ਨੂੰ ਕਿਉਂ ਪ੍ਰਮੋਟ ਕਰਨ ਵਾਸਤੇ ਗੁਰਵਚਨ ਜਗਤ ਆਪ ਕਹਿੰਦਾ ਮੈਂ ਸੰਤਾਂ ਨੂੰ ਕਹਿੰਦੇ ਇੱਕ ਵਾਰ ਰਿਕਵੈਸਟ ਕੀਤੀ ਵੀ ਇੱਥੇ ਕੀ ਆ ਘਾਨ ਹੋ ਸਕਦਾ ਇੱਥੇ ਲੜਾਈ ਹੋ ਸਕਦੀ ਹੈ ਝਗੜਾ ਹੋ ਸਕਦਾ ਤਾਂ ਸੰਤਾਂ ਨੇ ਬੜੀ ਹਲੀਮੀ ਦੇ ਨਾਲ ਕਹਿੰਦੇ ਮੇਰੀ ਗੱਲ ਨੂੰ ਮੰਨ ਲੈ ਜਿਹੜਾ ਕੀ ਉਹਨਾਂ ਨੂੰ ਏਰੀਆ ਦਿੱਤਾ ਗਿਆ ਸੀ ਉਦੋਂ ਅੱਗੇ ਨਹੀਂ ਬਦੇ ਉਸ ਏਰੀਏ ਤੱਕ ਫਿਰ ਉਹਨਾਂ ਨੇ ਮਾਰਚ ਕੱਢਿਆ ਸੀ ਧਾਰਮਿਕ ਮਾਕੇ ਉਹ ਸ਼ਹਿਰ ਨੂੰ ਦਰਜਾ ਦੇਣ ਵਾਸਤੇ ਬਾਕੀ ਐਲਕੇੜਵਾਨੀ ਦਾ ਖੁਦ ਆਪਦੀ ਕਿਤਾਬ ਦੇ ਵਿੱਚ ਮੰਨ ਕੇ ਗਿਆ ਕਿ ਨਾ 84 ਵਾਲਾ ਅਟੈਕ ਹੈ ਨਾ ਕਾਂ ਇੰਦਰਾ ਕਰਦੀ ਨਹੀਂ ਸੀ ਅਸੀਂ ਕਹਿ ਕੇ ਕਰਾਇਆ ਸਾਡਾ ਉੱਚ ਕੀ ਹੈ ਮੇਨ ਯੋਗਦਾਨ ਹੁਣ ਮੈਂ ਸਰਕਾਰ ਨੂੰ ਇੱਕੋ ਗੱਲ ਕਰਦਾ ਕਿ ਤੁਹਾਡੇ ਕੇਸ ਕੋਸ਼ ਕਰਨ ਦੀ ਲੋੜ ਨਹੀਂ ਬਥੇਰੇ ਮਾ ਕੇ ਪੜੇ ਲਿਖੇ ਲੋਕੋ ਯੂਨੀਵਰਸਿਟੀ ਦੇ ਵਿੱਚੋਂ ਕੀ ਆ ਨਿਕਲੇ ਨੇ ਆਪੇ ਕੀ ਆ ਕਾਨੂੰਨੀ ਲੜਾਈ ਲੜਨ ਜੋਗੇ ਵੀ ਸਾਰਾ ਕੁਝ ਹੈਗੇ ਆ ਜੇ ਤੁਸੀਂ ਅਸਲ ਲੜਾਈ ਲੜਨੀ ਹੈ ਨਾ ਸਭ ਤੋਂ ਪਹਿਲਾਂ ਤਾਂ ਨਵੰਬਰ 17 ਨੂੰ ਜਿਹੜੀ ਵੱਡੀ ਕੀ ਆ ਮੀਟਿੰਗ ਹੋਣ ਜਾ ਰਹੀ ਹੈ ਜਿਹੜੀ ਪਹਿਲਾਂ ਜੈਪੁਰ ਦੇ ਵਿੱਚ ਹੋਈ ਸੀ 2 ਸਾਲ ਪਹਿਲਾਂ ਨਾਰਥ ਜ਼ੋਨ ਇੰਟਰਸਟੇਟ ਕੌਂਸਲ ਦੀ ਮੀਟਿੰਗਾਂ ਜਿਹਨੂੰ ਚੇਅਰ ਕੌਣ ਕਰਦਾ ਅਮਿਤ ਸ਼ਾਹ ਕਰੂਗਾ ਹੋਮ ਮਿਨਿਸਟਰ ਕਰੂਗਾ 2 ਸਾਲ ਪਹਿਲਾਂ ਉਹਨੇ ਕਿਹਾ ਸੀ ਕਹਿੰਦਾ ਪੰਜਾਬ ਯੂਨੀਵਰਸਿਟੀ ਦੇ ਸਬੰਧ ਦੇ ਵਿੱਚ ਉਹਦੀ ਲੈਗਸੀ ਨੂੰ ਸੀ ਕਹ ਨਵੰਬਰ 17 ਨੂੰ ਸਭ ਤੋਂ ਵੱਡਾ ਕੀ ਹੈ ਤੁਸੀਂ ਉੱਥੇ ਪੱਖ ਰੱਖ ਸਕਦੇ ਹੋ ਉੱਥੇ ਕਹਿ ਸਕਦੇ ਹੋ ਵੀ ਤੁਹਾਡੀ ਆਪ ਦੀ ਜ਼ਬਾਨ ਦੇ ਵਿੱਚੋਂ ਆਹ ਸ਼ਬਦ ਨਿਕਲੇ ਸੀ ਅੱਜ ਲੈਗਸੀ ਨੂੰ ਕਿਉਂ ਛੇੜ ਰਹੇ ਹੋ ਲੈਕਸਿਕਲੀਆਂ ਚਾਰ ਦੁਬਾਰਾ ਕੰਧਾ ਜਿਹਾ ਹੋਣੀ ਹੁੰਦੀਆਂ ਲੈਗਸੀ ਕੀ ਹੁੰਦਾ ਪ੍ਰਬੰਧ ਮੱਕ ਜਿਹੜਾ ਢਾਂਚਾ ਹੈਗਾ ਸਾਰਾ ਸਿਸਟਮ ਜਿਹੜਾ ਹੈਗਾ ਉਹ ਲੈਗਸੀ ਹੁੰਦੀ ਆ ਉਹ ਸਿਸਟਮ ਨੂੰ ਤੁਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹ ਸਵਾਲ ਕੀ ਹੈ ਨਵੰਬਰ 17 ਨੂੰ ਚੱਕਣਾ ਤੁਹਾਡਾ ਫਰਜ਼ ਬਣਦਾ ਸੱਤਾਧਾਰੀ ਪਾਰਟੀ ਨੂੰ ਕਹਿੰਦੇ ਆ ਕਿ ਤੁਸੀਂ ਕੀ ਆ 10 ਤਰੀਕ ਨੂੰ ਅੰਦੋਲਨ ਚ ਸਾਰੀ ਸਰਕਾਰ ਸ਼ਾਮਲ ਹੋਵੇ ਸਾਰੇ ਐਮ ਐਲ ਏ ਸ਼ਾਮਲ ਹੋਣ ਨੀ ਫਿਰ ਲਾਣਤਾ ਤੁਹਾਨੂੰ ਪਹਿਣਗੀਆਂ ਤੇ ਜਿੰਨੀਆਂ ਵਿਰੋਧੀ ਪਾਰਟੀਆਂ ਹੈਗੀਆਂ ਨੇ ਉਹ ਵੀ ਕੀ ਆ ਉੱਥੇ ਪਹੁੰਚਣ ਦੇ ਨਾਲ ਸ਼ਾਮਲ ਹੋਣ ਅਖੀਰਲਾ ਸੁਨੇਹਾ ਮੈਂ ਪੰਜਾਬ ਦੇ ਕਲਾਕਾਰਾਂ ਨੂੰ ਵੀ ਦਿਨਾਂ ਤੇ ਤੁਹਾਡੇ ਰਾਹੀਂ ਤੁਹਾਨੂੰ ਬੇਨਤੀ ਤਾਂ ਹੀ ਕਰਦਾ ਮੈਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਸੁਨੇਹਾ ਜ਼ਰੂਰ ਲਾ ਦਿਓ ਬੜੇ ਤੁਸੀਂ ਹਥਲੇ ਚੱਕੀ ਫਿਰਦੇ ਹੋ ਗੰਡਾਸੇ ਕਿਰਪਾਨਾਂ ਤਿੱਖੀਆਂ ਕਰਦੇ ਰਹਿੰਦੇ ਹੋ ਤੇ ਜਿਵੇਂ ਬੱਬੂ ਮਾਨ ਵੀ ਉਸ ਕੀ ਆ ਮੋਰਚੇ 'ਚ ਕਹਿ ਰਿਹਾ ਕਹਿੰਦਾ ਕੀ ਐ ਐਸ ਐਚਓ ਵੀ ਜਿਹੜੇ ਥਾਣੇਦਾਰ ਨੇ ਮਤਲਬ ਉਹ ਵੀ ਇਹਨਾਂ ਨੂੰ ਪੁੱਛ ਕੇ ਲੱਗਦੇ ਆ ਤੁਸੀਂ ਵੀ ਬਾਤ ਪੁੱਛਣ ਆਜੋ ਯਾਰ ਤੇ ਖਾਕੀ ਨੀਕ ਕਰਾ ਲਓ ਜਿੰਨੇ ਵਾਰੀ ਵੀ ਤੁਹਾਡਾ ਪੱ